ਮੈਂ ਲਖਵਿੰਦਰ ਸਿੰਘ, ਵਾਸੀਆਨ ਪਿੰਡ ਸਮਗੌਲੀ, ਤਹਿਸੀਲ ਡੇਰਾਬੱਸੀ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹਾਂ। ਅਸੀਂ ਬੀਤੀ ਗਿਆਰਾਂ ਤਰੀਕ ਨੂੰ ਇੱਥੇ ਧਰਨੇ ਤੇ ਆ ਕੇ
ਮੰਗ ਪੱਤਰ
ਮੰਗ ਪੱਤਰ ਦਿੱਤਾ ਸੀ, ਔਰ ਉਸ ਤੋਂ ਮੰਗ ਪੱਤਰ ਤੋਂ ਬਾਅਦ ਵੀ ਅੱਜ ਸਵੇਰੇ ਪੁਲਿਸ ਪ੍ਰਸ਼ਾਸਨ ਸਾਡੇ ਪਿੰਡ ਪਿੰਡ ਵਿੱਚ ਆ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਕੁਝ ਘਰਾਂ ਤੇ ਛਾਪੇਮਾਰੀ ਕੀਤੀ ਬੰਦੇ ਅਰੈਸਟ ਕਰਨ ਵਾਸਤੇ।
ਛੇ
ਉਸ ਦੇ ਸਾਡੇ ਕੋਲ ਵੀਡੀਓ ਕਲਿੱਪ ਹੈ। ਸਰ, ਉਹ ਅੱਜ ਸਵੇਰੇ ਤੜਕੇ ਛੇ ਸਾਢੇ ਛੇ ਵਜੇ ਦੇ ਵਿੱਚ ਪਹੁੰਚੇ ਹੈ ਸਵੇਰੇ ਪਿੰਡ ਵਿੱਚ, ਤੇ ਇੱਕ ਦੋ ਪਰਿਵਾਰ ਤੇ
ਛਾਪੇਮਾਰੀ
ਛੱਤ ਤੋਂ ਉੱਤੇ ਆ ਕੇ ਅੰਦਰ ਵੜੇ ਹੈ ਤੇ ਦਰਵਾਜ਼ੇ ਉਹਨਾਂ ਦੇ ਅੰਦਰੋਂ ਕੁੰਡੀ ਖੋਲ੍ਹੀ ਹੈ ਤੇ ਅੰਦਰ ਗਏ ਨੇ ਜੀ।
ਗੈਰ ਕਾਨੂੰਨੀ ਤਰੀਕੇ।
ਮਤਲਬ ਦੂਸਰੇ ਦੇ ਘਰਾਂ ਚੋਂ ਤੁਹਾਡੇ ਘਰਾਂ ਦੇ ਵਿੱਚ ਦਾਖਲ ਹੋਏ ਨੇ।
ਹਾਂਜੀ, ਪਿੱਛੇ
ਇਹ ਉਹਨਾਂ ਕੋਲ ਕੋਈ ਆਰਡਰ ਵਗੈਰਾ ਸੀਗਾ ਵੀ ਅਰੈਸਟ ਕਰਨ ਦਾ, ਕੋਈ ਅਹ, ਅਹ, ਸਰਕਾਰੀ ਹੋਵੇ, ਕੋਰਟ ਵੱਲੋਂ ਕੋਈ ਆਰਡਰ?
ਦਿਖਾਇਆ ਨਹੀਂ।
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਵੀ ਆਰਡਰ ਨਹੀਂ ਦਿਖਾਇਆ ਜੀ।
ਤੁਹਾਨੂੰ ਦਿਖਾਇਆ ਨਹੀਂ ਜਾਂ ਹਾਂ, ਤੁਸੀਂ ਪੁੱਛਿਆ ਨਹੀਂ?
ਨਹੀਂ ਦਿਖਾਇਆ ਨਹੀਂ, ਪੁੱਛਿਆ ਸੀ।
ਦਿਖਾ।
ਅੱਛਾ ਅੱਛਾ।
ਮੈਂ ਲਖਵੀਰ ਸਿੰਘ ਬਡਾਲਾ, ਪ੍ਰਧਾਨ ਅੰਬੇਡਕਰ ਮਹਾਸਭਾ ਪੰਜਾਬ। ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਬੈਠੇ ਹਾਂ ਜੀ। ਜੋ ਅੱਜ ਤੋਂ ਦੋ ਦਿਨ ਪਹਿਲਾਂ ਸਮਗੌਲੀ ਪਿੰਡ ਵਾਲਾ ਮਸਲਾ ਸੀ, ਉਹਦੇ ਵਿੱਚ ਇੱਥੇ ਡੀਐਸਪੀ ਸਾਹਿਬ ਆ ਕੇ ਲੋਕਾਂ ਦੇ ਇਕੱਠ ਦੇ ਵਿੱਚ ਕਿ ਤੁਸੀਂ ਐਸਐਸਪੀ ਸਾਹਿਬ ਦਾ ਘਿਰਾਓ ਕਰਨ ਵਾਸਤੇ ਨਹੀਂ ਜਾਣਾ, ਬਈ ਅਸੀਂ ਤੁਹਾਡਾ ਜਿਹੜਾ ਮਸਲਾ ਹੈ, ਤੁਹਾਡਾ ਫੈਸਲਾ ਜਿਹੜਾ ਇੱਕ ਤਰਫਾ ਪਰਚਾ ਤਿੰਨ ਸੌ ਸੱਤ ਦਾ ਦਰਜ ਹੋਇਆ, ਉਹਦੀ ਜਿਹੜੀ ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅਸੀਂ ਉਹਨੂੰ ਪਰਚੇ ਨੂੰ ਕੈਂਸਲ ਕਰਾਂਗੇ। ਇੱਥੋਂ ਮੰਗ ਪੱਤਰ ਲੈ ਕੇ ਗਏ, ਪਰ ਅੱਜ ਸਵੇਰੇ ਹੀ ਜਿਹੜਾ ਡੇਰਾਬੱਸੀ ਥਾਣੇ ਦੇ ਐਸਐਚਓ ਹੈ, ਉਹ ਆਪਣੀ ਪੂਰੀ ਟੀਮ ਲੈ ਕੇ ਉਹਨੇ ਡੇਰਾ ਸਮਗੌਲੀ ਪਿੰਡ ਦੇ ਵਿੱਚ ਜਾ ਕੇ ਪਿੰਡ ਦੀਆਂ ਲੇਡੀਜ਼ ਨੂੰ ਔਰ ਜਿਹੜੇ ਕੰਸਲਟ ਬੰਦੇ ਆ ਉਹਨਾਂ ਨੂੰ ਮਾੜਾ ਚੰਗਾ ਬੋਲਿਆ। ਤਾਂ ਇਸ ਕਰਕੇ ਅੱਜ ਇਹ ਲੋਕ ਦੁਬਾਰਾ ਮੋਰਚੇ ਤੇ ਪਹੁੰਚੇ ਹੈ। ਤਾਂ ਇਸ ਕਰਕੇ ਅਸੀਂ ਐਲਾਨ ਕਰਦੇ ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਵੀ ਜਿਹੜਾ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਉਹ ਮੰਗ ਪੱਤਰ ਦੇ ਉੱਤੇ ਕਾਰਵਾਈ ਨਾ ਮਤਲਬ ਹੋ ਕੇ ਉਲਟਾ ਜਿਹੜੀ ਪੁਲਿਸ ਹੈ, ਡੇਰਾਬੱਸੀ ਦਾ ਐਸਐਚਓ ਹੈ, ਉਹ ਜਾ ਕੇ ਪਰਿਵਾਰਾਂ ਨਾਲ ਧੱਕਾ ਕਰ ਰਿਹਾ, ਜਿਹੜਾ ਝੂਠਾ ਪਰਚਾ ਦਰਜ ਹੋਇਆ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਕਿ ਜੇਕਰ ਅਸੀਂ ਤਿੰਨ ਚਾਰ ਦਿਨ ਦਾ ਟਾਈਮ ਹੈ ਜਿਹੜਾ ਉਹਨੂੰ ਦਿੰਦੇ ਹਾਂ, ਜੇ ਸੋਮਵਾਰ ਤੱਕ ਇਹਨਾਂ ਬੰਦਿਆਂ ਦੀ ਸੁਣਾਈ ਨਾ ਹੋਈ ਤਾਂ ਸੋਮਵਾਰ ਨੂੰ ਅਸੀਂ ਡੇਰਾਬੱਸੀ ਐਸਐਚਓ ਦਾ ਘਿਰਾਓ ਵੀ ਕਰਾਂਗੇ ਔਰ ਪਿੰਡ ਦੇ ਲੋਕ ਅਤੇ ਹੋਰ ਇਲਾਕੇ ਦੇ ਲੋਕ ਇਕੱਠੇ ਹੋ ਕੇ ਜਾਂ ਉਹਦੇ ਉੱਤੇ ਕਾਰਵਾਈ ਕਰਾਉਣ ਦੇ ਬਾਰੇ ਵੀ ਅਸੀਂ ਜਿਹੜਾ ਪ੍ਰੋਗਰਾਮ ਬਣਾ ਰਹੇ ਹਾਂ। ਤਾਂ ਇਸ ਕਰਕੇ ਸੋਮਵਾਰ ਤੱਕ ਜਾਂ ਤਾਂ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਇਦਾਂ ਦੇ ਅਫਸਰ ਹੈ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਮਤਲਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ।
ਤੇ ਐਸਸੀਬੀਸੀ ਮਹਾਪੰਚਾਇਤ ਜੋ ਮੋਰਚਾ ਚੱਲ ਰਿਹਾ ਫੇਸ ਸੱਤ ਦੀਆਂ ਲਾਈਟਾਂ ਕੋਲੇ, ਪਰਸੋਂ ਜਿਹੜਾ ਹੈ ਬਹੁਤ ਵੱਡਾ ਇੱਕ ਧਰਨਾ ਲੱਗਿਆ ਸੀ ਸਮਗੌਲੀ ਪਿੰਡ ਦੇ ਵਿਵਾਦ ਨੂੰ ਲੈ ਕੇ, ਜਿਹੜੀ ਜ਼ਮੀਨੀ ਵਿਵਾਦ ਸੀ ਸਮਗੌਲੀ ਪਿੰਡ ਹਲਕਾ ਡੇਰਾਬੱਸੀ ਨੂੰ। ਤੇ ਅੱਜ ਉਸੇ ਲੜੀ 'ਚ ਜਿਹੜੀ ਪਰਸੋਂ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਜਦੋਂ ਕਿ ਮੌਕੇ ਤੇ ਆ ਕੇ ਡੀਐਸਪੀ ਨਵੀਨਪਾਲ ਲਹਿਲ, ਐਸਐਚਓ ਥਾਣਾ ਫੇਸ ਅੱਠ, ਐਸਐਚਓ ਸੱਤਰ ਸੈਕਟਰ, ਉਹ ਸਾਰੇ ਆ ਕੇ ਇੱਥੇ ਕਿਹਾ ਜੀ ਵੀ ਐਸਐਸਪੀ ਦਫ਼ਤਰ ਦਾ ਘਿਰਾਓ ਨਾ ਕਰੋ ਤੇ ਤੁਸੀਂ ਮੰਗ ਪੱਤਰ ਦੇ ਦਿਓ, ਤੁਹਾਨੂੰ ਨਿਆਂ ਇਨਸਾਫ ਮਿਲੇਗਾ। ਪਰ ਲੇਕਿਨ ਅੱਜ ਐਸਐਚਓ ਮਨਦੀਪ ਸਿੰਘ ਆਪਣੀ ਭਾਰੀ ਫੋਰਸ ਨੂੰ ਲੈ ਕੇ ਸਮਗੌਲੀ ਪਿੰਡ 'ਚ ਜਿਹੜਾ ਇਹ ਰੇਡ ਕਰਨ ਜਿਹੜੇ ਗਿਆ ਅੱਜ ਫੇਰ ਦੁਬਾਰੇ, ਉਹ ਜਦੋਂ ਰੇਡ ਕਰਦਾ ਤਾਂ ਉੱਥੋਂ ਮੈਨੂੰ ਸੱਤ ਵਜੇ, ਅੱਜ ਸਾਢੇ ਛੇ ਵਜੇ ਸਵੇਰੇ ਫੇਰ ਫੋਨ ਆ ਜਾਂਦਾ, ਇਹ ਆ ਕੇ ਬੈਠ ਗਏ ਬੰਦੇ। ਪਰ ਇੱਕ ਪਾਸੇ ਤਾਂ ਅਸੀਂ ਨਿਆਂ ਇਨਸਾਫ ਲੈਣ ਵਾਸਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ, ਡੀਜੀਪੀ ਨੂੰ ਅਪੀਲ ਕਰਦੇ ਹਾਂ ਵੀ ਇਸ ਵਿਵਾਦ ਨੂੰ ਸੁਲਝਾਇਆ ਜਾਵੇ। ਦੂਜੇ ਪਾਸੇ ਇੱਕ ਐਸਐਚਓ ਡੇਰਾਬੱਸੀ ਜਿਹੜਾ ਐਸਐਸਪੀ ਮੋਹਾਲੀ ਨੂੰ, ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਨੂੰ ਟਿੱਚ ਜਾਣਦਾ ਹੋਊਗਾ ਜਾਂ ਉਹਨੂੰ ਪਤਾ ਨਹੀਂ ਲੱਗਿਆ ਵੀ ਉਹ ਅਪੀਲ ਕਿਹਨੂੰ ਕਰੀ ਹੈ। ਤੇ ਇਸੇ ਲੜੀ ਜਿਹੜਾ ਅਸੀਂ ਦੇਖ ਕੇ ਜਿਹੜੀ ਅੱਜ ਦੀ ਤੁਹਾਨੂੰ ਵੀਡੀਓ ਦਿਖਾਈ ਜਾਊਗੀ, ਜਿਵੇਂ ਐਸਐਚਓ ਸਵੇਰੇ ਗੁੰਡਾਗਰਦੀ ਘਰੇ ਕਰਦਾ, ਲੇਡੀਜ਼ ਨੂੰ ਤੰਗ ਕਰਦਾ ਕਿ ਇਹਦੇ ਘਰੋਂ ਅੰਦਰ ਨਿਕਲਦੇ ਆ, ਜਦੋਂ ਕੋਈ ਕੋਰਟ ਦੇ ਆਰਡਰ ਨਹੀਂ ਹੈ, ਕੋਈ ਕੁਛ ਨਹੀਂ, ਉਹ ਅੰਦਰ ਨਹੀਂ ਵੜ ਸਕਦੇ। ਪਰ ਲੇਕਿਨ ਅੱਜ ਉਹ ਅੰਦਰ ਵੜਦੇ ਨਿਕਲਦੇ ਦੇਖੋਗੇ, ਤੁਹਾਨੂੰ ਤੁਹਾਨੂੰ ਵੀ ਵੀਡੀਓ ਮੂਵੀ ਦਿਖਾਈ ਜਾਊਗੀ। ਉਸ ਐਸਐਚਓ ਦੇ ਖਿਲਾਫ ਦਿਨ ਸੋਮਵਾਰ ਨੂੰ, ਅੱਜ ਅਸੀਂ ਉਹਨਾਂ ਨੂੰ ਤਿੰਨ ਦਿਨ ਦਾ ਟਾਈਮ ਦੇ ਰਹੇ ਹਾਂ, ਸੋਮਵਾਰ ਨੂੰ ਗਿਆਰਾਂ ਵਜੇ ਡੇਰਾਬੱਸੀ ਐਸਐਚਓ ਦਾ ਜਿਹੜਾ ਘਿਰਾਓ ਕੀਤਾ ਜਾਵੇਗਾ, ਉਹਦਾ ਪਿੱਟ ਸਿਆਪਾ ਕੀਤਾ ਜਾਵੇਗਾ, ਹਲਕੇ ਦੇ ਵਿਧਾਇਕ ਦਾ ਉੱਥੇ ਪੁਤਲਾ ਫੂਕਿਆ ਜਾਵੇਗਾ। ਲੋੜ ਪਈ ਤਾਂ ਪਿੰਡ ਵਾਸੀਆਂ ਨੇ ਕਿਹਾ ਤਾਂ ਹਾਈਵੇ ਜਿਹੜਾ ਹੈ ਦਿੱਲੀ ਦਾ ਜਾਮ ਕੀਤਾ ਜਾਵੇਗਾ, ਜਦੋਂ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇਸ ਕਰਕੇ ਨੇੜੇ ਲਾਣਾ ਚਾਹਿਆ ਸੀ, ਦੋਨੇ ਪਾਰਟੀਆਂ ਬੁਲਾਈਆਂ, ਕਈ ਵਾਰੀ ਮੀਟਿੰਗ ਕਰ ਚੁੱਕੇ ਨੇ, ਪਰ ਜਿਹੜੀ ਡਿਫਾਲਟਰ ਪਾਰਟੀ ਆ ਉਹ ਮੁੜ ਕੇ ਕਦੇ ਗੱਲ ਨਹੀਂ ਸੁਣਨ ਨੂੰ ਤਿਆਰ ਨਹੀਂ, ਗੱਲ ਮੰਨਣ ਨੂੰ ਤਿਆਰ ਨਹੀਂ ਹੈ। ਅਸੀਂ ਬਹੁਤ ਜ਼ੋਰ ਲਾਇਆ ਤਾਂ ਕਿ ਦੋਨੇ ਪਾਸੇ ਜਿਹੜੀਆਂ ਐਸਸੀ ਬਰਾਦਰੀਆਂ ਨੇ, ਐਸਸੀ ਪਰਿਵਾਰ ਨੇ, ਉਹਨਾਂ ਕਰਕੇ ਸਾਨੂੰ ਦਸ ਬਾਰਾਂ ਦਿਨਾਂ 'ਚ ਮੀਟਿੰਗਾਂ ਕਰਦੇ ਨੂੰ ਹੋ ਗਏ, ਪਰ ਲੇਕਿਨ ਬੇਸਿੱਟਾ ਰਹੀ। ਬੇਸਿੱਟਾ ਇਸ ਕਰਕੇ ਵੀ ਜਦ ਕਿ ਐਮਐਲਏ ਦੀ ਵਿੱਚ ਦਖਲਅੰਦਾਜ਼ੀ ਹੋਊ, ਪੁਲਿਸ ਪ੍ਰਸ਼ਾਸਨ ਦੀ ਦਖਲਅੰਦਾਜ਼ੀ ਹੋਊ, ਜਿਹੜੇ ਲੋਕਾਂ ਦਾ ਫੈਸਲਾ ਕੰਪਰੋਮਾਈਜ਼ ਨਹੀਂ ਸਿਰੇ ਚੜ੍ਹਨ ਦਿੰਦੇ। ਤਾਂ ਇਸੇ ਲੜੀ 'ਚ ਸੋਮਵਾਰ ਨੂੰ ਗਿਆਰਾਂ ਵਜੇ ਜਿਹੜਾ ਡੀਐਸਪੀ ਐਸਐਚਓ ਡੇਰਾਬੱਸੀ ਦਾ ਘਿਰਾਓ ਕੀਤਾ ਜਾਵੇਗਾ, ਲੋੜ ਪਈ ਤਾਂ ਦਿੱਲੀ ਹਾਈਵੇ ਜਾਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।